ਹੈਲੋ, ਇਹ ਰੈਫਲੀਆਂ ਦੀ ਗਲਤੀ ਦੇ ਨਾਲ ਰੌਲਾ ਪਿਆ ਜਿੰਨਾ ਵੀ ਪਿਆ। ਇਹ ਫੈਸਲਾ ਜਿਹੜਾ ਸਹੀ ਜੱਜਮੈਂਟ ਨਹੀਂ ਕੀਤੀ ਗਈ, ਤਾਂ ਹੀ ਕਲੇਸ਼ ਪਈ। ਉਹ ਕਮੇਟੀ ਵਾਲਿਆਂ ਨੂੰ ਸਾਨੂੰ ਗਾਲਾਂ ਕੱਢਦੇ ਆ। ਫੈਸਲਾ ਜਿੱਥੇ ਬਣਦਾ ਸੀ ਉੱਥੇ ਫੈਸਲਾ ਦਿਓ ਭਰਾ। ਅੱਧੇ ਕੋਈ ਉਧਰ ਬੋਲੀ ਜਾਂਦੇ, ਇੱਧਰ ਕੋਈ ਉਧਰ ਬੋਲੀ ਜਾਂਦੇ ਆ। ਜਦੋਂ ਹੋਲਡ ਬੰਦ ਸੀ, ਹੋਲਡ ਦਿੱਤਾ ਕਿਉਂ? ਜਦੋਂ ਹੋਲਡ ਪਹਿਲਾਂ ਹੀ ਦੁਪਹਿਰੇ ਕਹਿੰਦਾ ਸੀ ਬੰਦ ਆ, ਜਦੋਂ ਹੋਲਡ ਬੰਦ ਸੀ ਵੇਲੇ ਗੱਲ ਕੀਤੀ ਕਿਉਂ?
ਹੈਲੋ,
ਹੁਣ ਨਹੀਂ ਹੋਣਾ, ਸੁਬਾਹ ਹੋਊਗਾ, ਸੁਬਾਹ ਹੋਊਗਾ ਮੈਚ, ਹੁਣ ਬੰਦ ਆ ਸਾਰੇ। ਚਲੋ ਆਓ ਬਾਹਰ ਸਾਰੇ ਪਲੇਅਰ, ਚਲੋ ਆਓ ਬਾਹਰ ਯਾਰ, ਚਲੋ ਕੱਲ ਨੂੰ ਆਇਓ, ਕੱਲ ਨੂੰ।
ਯਾਰ ਮੈਂ ਬੈਠਾ ਹੁਣ ਤਾਂ ਮੈਂ ਬੈਠਾ ਯਾਰ, ਮੈਨੂੰ ਦੱਸ ਕਰਾਉਣਾ ਕਿ ਨਹੀਂ
ਕਰਾਉਣਾ ਬਾਈ ਯਾਰ, ਟੂਰਨਾਮੈਂਟ ਦਾ ਕਰਾਉਣਾ।
ਹੈਲੋ, ਆ ਲਾਈਟਾਂ ਵਾਲਿਆਂ ਨੂੰ ਵਾਰ-ਵਾਰ ਬੇਨਤੀ ਕੀਤੀ ਜਾਂਦੀ ਆ ਵੀ ਲਾਈਟਾਂ ਬੰਦ ਕਰ ਦੇ।
ਉਹ ਲਾਈਟਾਂ ਵਾਲਿਆਂ ਨੂੰ ਬੰਦ ਕਰੋ ਇਹਨਾਂ ਨੂੰ, ਵਾਰ-ਵਾਰ ਤੁਹਾਨੂੰ ਭਕਾਈ ਕਰੀ ਜਾਂਦੇ ਆ। ਕੌਣ ਲੜ ਪਊਗਾ? ਕਿਹੜਾ ਲੜੂਗਾ? ਕੌਣ ਲੜ ਪਊਗਾ? ਕਿਹੜਾ ਲੜੂਗਾ? ਕੌਣ ਲੜੂਗਾ? ਕਿਉਂ ਲੜੂਗਾ? ਕਾਹਦੇ ਵਾਸਤੇ ਲੜੂਗਾ? ਹੈਂ? ਅਸੀਂ ਕਾਹਦੇ ਵਾਸਤੇ ਖੜੇ ਆ? ਲੜੂਗਾ, ਲੜੂਗਾ ਕਿਹੜਾ ਲੜਦਾ? ਲੜਦਾ ਕਿਹੜਾ? ਲੜੋ ਲੜੋ, ਕਿਹੜਾ ਲੜਦਾ? ਕਾਹਦੇ ਵਾਸਤੇ ਖੜੇ? ਬੈਂਤ ਕਾਹਦੇ ਵਾਸਤੇ ਆ?